ਸਾਰੇ ਪੰਪ ਲਾ ਕੇ ਤਿਆਰ ਕਰਕੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਦੇ ਦਾਂਗੇ ਟਰਾਲੀ।
ਕਿਲੋਆਂ ਦੇ ਹਿਸਾਬ ਨਾਲ ਕਿੰਨੇ ਤੋਂ ਚੱਲ ਪੈਂਦਾ ਕੰਮ?
ਬਾਈ ਪਚਾਸੀ ਰੁਪਏ ਕਿਲੋ ਤੋਲ ਕੇ ਦੇ ਦਾਂਗੇ ਕ- ਟਰਾਲੀ।
ਠੀਕ ਹੈ,
ਪਚਾਸੀ ਰੁਪਏ ਕਿਲੋ ਹਿੱਸਾ ਰਿਮ ਪੰਪ ਲਾ ਕੇ, ਟਾਇਰ ਬੇਦਾਗ, ਪੰਪ ਦੀ ਦੋ ਸਾਲ ਦੀ ਗਾਰੰਟੀ ਤੇ ਹਿੱਸੇ ਦੀ ਹੈਗੀ ਦਸ ਸਾਲ ਦੀ ਗਾਰੰਟੀ।
ਠੀਕ ਹੈ, ਠੀਕ ਹੈ। ਦਸ ਗੇਅਰ ਦਾ ਫਰਸਾ, ਸਾਈਡਾਂ ਆ ਗਈਆਂ ਮਿੱਤਰੋ ਬਾਰਾਂ ਗੇਅਰ।
ਬਾਰਾਂ ਗੇ। ਆ ਦੇਖੋ,
ਮੈਂ ਪਹਿਲਾਂ ਬੁੜੀਆਂ ਨਮਾਰੀਆਂ ਜਾਂ ਖੋਲਦੀਆਂ ਦੇ ਸ਼ੋਅ ਸਿਸਟਮ ਲਾਇਆ ਪਿਆ, ਇਧਰਲੇ ਪਾਸੇ ਤਾਂ ਲੋਕ ਦੂਜਾ ਲਾਤਾ ਹੈਂਡਲ ਜਾ, ਉਹ ਵੀ ਐਂ ਹੁੰਦਾ ਰਾੜ ਜੀ ਪੈਂਦੇ ਹੁੰਦੇ ਆ ਅਲਮਾਰੀਆਂ ਜਿਹੀਆਂ 'ਚ ਤੇ ਰੈਲਾ ਬੜਾ ਯਾਰ ਇਹ ਤਾਂ।
ਆ ਦੇਖੋ, ਆ ਦੇਖੋ ਹੈਂਡਲ। ਹਾਂਜੀ ਹਾਂ,
ਲੈ ਇਹਦਾ ਜਿਵੇਂ ਕਰੀਏ ਕੱਲੀ ਉਂਗਲ ਨਾਲ ਦੱਬੀ ਫਿਰ ਉਹ ਇਹ ਸੀਗਾ। ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਇਸ ਵਕਤ ਮੌੜ ਮੰਡੀ ਦੇ ਵਿੱਚ, ਜ਼ਿਲ੍ਹਾ ਲੱਗਦਾ ਬਠਿੰਡਾ, ਤੇ ਨਾਲ ਆਪਾਂ ਨੂੰ ਮਿਲਿਆ ਬਾਈ ਮਣੀ। ਹੋਰ ਬਾਈ ਮਣੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਟਰਾਲੀਆਂ ਬਣਾਉਂਦਾ ਮਿੱਤਰੋ, ਟਰਾਲੀਆਂ ਕਾਹਦੀਆਂ? ਜਿਵੇਂ ਕਹਦੀਏ ਇਹ ਵੀਰ ਇਹੋ ਜਿਹਾ ਕੰਮ ਕਰਦਾ ਵੀ ਹਰੇਕ ਕਿਸਾਨ ਵੀਰ ਦੇ ਘਰੇ ਟਰਾਲੀ ਖੜੀ ਹੋਵੇ, ਰੇਟ ਹੀ ਇੰਨਾ ਵਾਜਬ ਦੇ ਦੇਣਾ ਹਨਾ ਆਪਾਂ, ਤੇ ਮੈਂ ਵਾਜਬ ਰੇਟ ਦੇ ਉੱਤੇ ਆ ਵੀ ਹਰੇਕ ਵੀਰ ਲੈ ਸਕੇ।
ਹਾਂਜੀ ਹਾਂਜੀ
ਕਿੰਨੇ ਰੁਪਈਆਂ ਤੋਂ ਮੈਨੂੰ ਐ ਦੱਸ, ਕਿਲੋਆਂ ਦੇ ਹਿਸਾਬ ਨਾਲ ਕਿੰਨੇ ਤੋਂ ਚੱਲ ਪੈਂਦਾ ਕੰਮ?
ਬਾਈ ਪਚਾਸੀ ਰੁਪਏ ਕਿਲੋ ਤੋਲ ਕੇ ਦੇ ਦਾਂਗੇ ਕ- ਟਰਾਲੀ।
ਪਚਾਸੀ ਰੁਪਏ ਕਿਲੋ ਮਿੱਤਰੋ,
ਵਜਨ ਕਿੰਨਾ ਮਰਜ਼ੀ ਕਰਾ ਲੇ ਟਰਾਲੀ ਵਾਲਾ, ਪੰਦਰਾਂ ਕੁਇੰਟਲ ਕਰਾ ਲੇ, ਚੌਦਾਂ ਕੁਇੰਟਲ ਕਰ ਲੇ, ਕਿੰਨਾ ਮਰਜ਼ੀ ਵਜਨ ਕਰਾ ਲੇ।
ਪੰਦਰਾਂ ਵੀਹ ਪੱਚੀ ਤੀਹ ਜਿੰਨਾ ਮਰਜ਼ੀ। ਠੀਕ ਹੈ,
ਪਚਾਸੀ ਰੁਪਏ ਕਿਲੋ ਹਿੱਸਾ ਰਿਮ ਪੰਪ ਲਾ ਕੇ, ਟਾਇਰ ਬੇਦਾਗ, ਪੰਪ ਦੀ ਦੋ ਸਾਲ ਦੀ ਗਾਰੰਟੀ ਤੇ ਹਿੱਸੇ ਦੀ ਹੈਗੀ ਦਸ ਸਾਲ ਦੀ ਗਾਰੰਟੀ।
ਠੀਕ ਹੈ, ਠੀਕ ਹੈ। ਕਿਉਂ ਤੁਹਾਨੂੰ ਮਿੱਤਰੋ ਕਿਹਾ ਨਾ ਵੀ ਘਰ ਘਰ ਟਰਾਲੀ ਪਹੁੰਚਾਉਣ ਵਾਲਾ ਕੰਮ ਕਰਦਾ।
ਠੀਕ ਹੈ ਨਾ?
ਜਿਵੇਂ ਹੁਣ ਮਣੀ ਆਹ ਟਰਾਲੀ ਖੜੀ ਆ ਆਪਣੇ ਕੋਲ, ਇਹਦੇ ਬਾਰੇ ਦੇ ਜਾਣਕਾਰੀ।
ਹਾਂਜੀ।
ਇਹਦੇ ਇੱਥੋਂ ਲੱਗਦਾ ਮੈਨੂੰ ਐ ਦੱਸਾਂ ਗਾਡਰ ਗੂਡਰ ਕਿੰਨੇ ਗੇਜ ਦਾ?
ਇਹ ਬਾਈ ਅੱਠ ਅੱਠ ਤਿੰਨ ਦੀ ਚੈਨਲ ਲੱਗੇ ਪਏ ਆ ਐਮ ਸੀ ਚ, ਠੀਕ ਆ।
ਠੀਕ ਹੈ, ਠੀਕ ਹੈ,
ਗਾਟਾ ਪੂਰਾ ਟੇਪਰ ਆ, ਛੋਟੀ ਬੱਟ ਤੋਂ ਵੀ ਟਰਾਲੀ ਮੁੜ ਜੂਗੀ, ਠੀਕ ਹੈ ਨਾ।
ਠੀਕ ਹੈ, ਠੀਕ ਹੈ,
ਤੇ ਸਾਈਡਾਂ ਲੱਗੀਆਂ ਵੀਆਂ ਬਾਰਾਂ ਗੇਅਰ ਦੀਆਂ ਬਾਈ, ਠੀਕ ਹੈ ਨਾ।
ਠੀਕ ਹੈ। ਜਿਵੇਂ ਕਹਿ ਦਈਏ ਇੱਥੋਂ ਜੇ ਆਪਾਂ ਲੱਗ ਜਾਈਏ ਮਿੱਤਰੋ, ਮਣੀ ਵਰਗੇ ਬਰੀਕੀ ਦੇ ਵਿੱਚ ਕੰਮ ਦੇ ਵੱਲ ਪੂਰਾ ਧਿਆਨ ਦਿੰਦੇ ਵੀ ਮੋੜਨ ਵੇਲੇ ਵੀ ਦਿੱਕਤ ਨਾ ਆਵੇ। ਬਾਕੀ ਆ ਜਿਹੜੇ ਚੈਨਰ ਅੱਠ ਇੰਚੀ ਲੱਗੇ ਵੇ ਆ, ਸਵਾ ਦੋ ਫੁੱਟ ਬਾੜ ਆ ਗਈ ਤੇ ਕਿੰਨ।
ਸਵਾ ਦੋ ਫੁੱਟੀ ਬਾਹਰ ਤੇ ਲੇੜਾਂ ਦੀ ਦੇਖ ਲਓ, ਕੋਈ ਪਟੀਨ ਨਹੀਂ ਬੜੀ, ਕੁਛ ਨਹੀਂ, ਬਿਨਾਂ ਦੇ ਲੇੜਾਂ ਦੇ ਚੈੱਕ ਕਰ ਸਕਦੇ ਹੋ।
ਠੀਕ ਹੈ, ਤੇ ਬਸ ਸਫਾਈ ਕਰੋ ਚੈੱਕ ਮਿੱਤਰੋ।
ਇਸ ਇੱਕ ਨੰਬਰ ਪੂਰੀ ਸਫਾਈ ਵਾਲਾ ਮਾਲ ਆ, ਇੱਕ ਨੰਬਰ ਸਫਾਈ ਵਾਲਾ ਮਾਲ ਆ।
ਠੀਕ ਹੈ, ਪੂਰੀ ਸਫਾਈ ਵਾਲਾ ਮਾਲ ਲੱਗਿਆ ਵਾ।
ਹਾਂ, ਇਹ ਬਾਈ ਬਾਰਾਂ ਗੇਜ ਸਾਈਡ ਤੇ ਲੱਗੀ ਵੀ ਆ, ਥੱਲੇ ਦਸ ਗੇਜ ਲੱਗੀ ਵੀ ਆ, ਬਕੈਰੋ ਦੀ ਚਾਦਰ ਆ ਇੱਕ ਨੰਬਰ, ਠੀਕ ਹੈ ਨਾ।
ਤੇ ਕਿੰਨੇ ਗੇਜ ਮਾਲ ਲੱਗਿਆ ਇਹਦੇ ਸਾਈਡਾਂ ਤੇ? ਠੀਕ ਹੈ, ਠੀਕ ਹੈ, ਠੀਕ ਹੈ। ਦਸ ਗੇਜ ਦਾ ਫਰਸ਼ ਆ, ਸਾਈਡਾਂ ਆ ਗਈਆਂ ਮਿੱਤਰੋ ਬਾਰਾਂ ਗੇਜ, ਤੇ ਆ ਪੌੜੀ ਪੂੜੀ ਵੀ ਲਾਤੀ ਤਾਂ ਮਣੀ ਹੈ, ਜੇ ਬੰਦੇ ਨੇ ਭਰ ਲਈ ਟਰਾਲੀ ਚੜਨ ਚ ਦਿੱਕਤ ਨਾ ਆਵੇ, ਉਹਦਾ ਹੱਲ ਵੀ ਕਰਤਾ।
ਬਾਰਾਂ ਗੇਜ ਪੌੜੀ ਪੂੜੀ ਲੱਗੀ ਵੀ ਆ ਬਾਈ। ਹਾਂ, ਚੜ੍ਹਨੇ ਕੋਲੋਂ ਦਿੱਕਤ, ਹਾਂ ਉਹਦਾ ਹੱਲ ਵੀ ਹੈਗਾ।
ਠੀਕ ਹੈ, ਠੀਕ ਹੈ,
ਸਾਰੇ ਰੰਗ ਰੰਗਾ ਨੀਚੋਂ ਅੰਦਰੋਂ ਬਾਹਰੋਂ ਸਾਰੀ ਪੌੜੀ ਪੂਰੀ ਪੂਰੀ ਕੰਪਲੀਟ ਰੰਗ ਕਰਕੇ ਦਿੰਨੇ ਆ, ਇਹ ਜੀ ਗੱਲ ਨਹੀਂ ਹੈਗੀ ਕੋਈ।
ਠੀਕ ਹੈ, ਠੀਕ ਹੈ ਵੀ ਕੰਪਲੀਟ ਰੰਗ ਹੋਊਗਾ।
ਹਾਂ
ਤੇ ਬਾਕੀ ਜਿਹੜੇ ਡਾਲੇ ਡੂਲੇ ਇਧਰਲੇ ਪਾਸੇ ਯਾਰ, ਆਹ ਚੀਜ਼ਾਂ ਦੇ ਉੱਤੇ ਵੀ ਬਰੀਕੀ ਦੇ ਵਿੱਚ ਮਣੀ ਪਤਾ ਲੱਗਦਾ ਕੰਮ ਦਾ ਹਨਾ।
ਹਾਂਜੀ ਹਾਂ
ਨਹੀਂ ਆਪਾਂ ਦੇਖਦੇ ਆਂ ਵਿੱਚ ਬੰਦੇ ਕੀ ਕਰਦੇ, ਆਹ ਸਿੱਧੀਆਂ ਲਾ ਕੇ ਕਹਿੰਦੇ ਬਣ ਗਈ, ਆਹ ਸਪੋਰਟਾਂ ਬਹੁਤ ਕੰਮ ਦਿੰਦੀਆਂ।
ਹਾਂ ਸਪੋਰਟਾਂ ਸਪੋਰਟਾਂ ਫੁੱਲ ਪਾਈਆਂ ਪਈਆਂ ਬਾਈ, ਇਹ ਆ ਹੱਥ ਪਰ ਨੂੰ ਹੈਂਡਲ ਲੱਗੇ ਹੋਏ ਆ, ਡਾਲਾ ਖੋਲਣ ਨੂੰ ਸਾਰਾ ਕੁਝ ਲੱਗਿਆ ਪਿਆ।
ਠੀਕ ਹੈ, ਠੀਕ ਹੈ। ਇਹ ਤਾਂ ਲੋਕ ਵੀ ਮਣੀ ਦੋ ਲਾਈ ਬੈਠਾ, ਇੱਕ ਆਹ ਲੋਕ ਹੋ ਗਿਆ, ਇੱਕ ਆਹ ਲੋਕ ਹੋ ਗਿਆ ਹੈ, ਡਬਲ ਲੋਕ ਲੱਗ ਗਿਆ ਟਰਾਲੀ ਦੇ।
ਹਾਂ ਹਾਂਜੀ ਹਾਂ, ਡਬਲ ਲੋਕ, ਡਬਲ ਲੋਕ ਬਾਈ। ਹਾਂ,
ਤੇ ਇਹਦਾ ਹੁਣ ਇਹ ਤਿਆਰ ਹੋਈ ਜਾਂਦੇ, ਜਿਵੇਂ ਹਿੱਸਾ ਵਗੈਰਾ ਇਹਦੇ ਲੱਗਣਾ,
ਇਹ ਕੰਪਲੀਟ ਹੀ ਸਾਰੇ ਪੰਪ ਲਾ ਕੇ ਤਿਆਰ ਕਰਕੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਦੇ ਦਾਂਗੇ ਟਰਾਲੀ।
ਤਿਆਰ ਕਰਕੇ ਇੱਕ ਲੱਖ ਪੰਦਰਾਂ ਹਜ਼ਾਰ ਦੀ ਲੈ ਜਾਓ ਟਰਾਲੀ, ਤੇ ਬੈੱਡ ਸਮੇਤ ਆ, ਬੈੱਡ ਬੂਡ ਲੱਗਿਆ ਵਾ ਯਾਰ।
ਹਾਂਜੀ ਹਾਂ, ਬੈੱਡ ਸਮੇਤ।
ਤੁਹਾਨੂੰ ਦੱਸਿਆ ਵੀ ਜਾ ਕੇ ਤੁਸੀਂ ਆਪਦੇ ਦਾਣੇ ਪਾ ਕੇ ਆਪਦਾ ਕੰਮ ਹੀ ਲੈਣਾ।
ਹਾਂ, ਕੰਮ ਲੈਣਾ ਜੇ ਦਸ ਹਜ਼ਾਰ ਰੁਪਇਆ ਲੱਗੂ ਟੋਪੀ ਦਾ, ਕਿ ਤੂੜੀ ਵਾਲਾ ਕੰਮ ਵੀ ਤਿਆਰ ਆ।
ਠੀਕ ਹੈ, ਠੀਕ ਹੈ, ਤੂੜੀ ਵਾਲਾ ਕੰਮ ਵੀ ਤਿਆਰ ਆ, ਟੋਪੀ ਲਾ ਕੇ ਦੇ ਦਾਂਗੇ।
ਟੋਪੀ, ਹਾਂ, ਦਸ ਹਜ਼ਾਰ ਦੀ ਟੋਪੀ ਲਾ ਕੇ ਦੇ ਦਾਂਗੇ। ਜਾਣ ਸਾਰ ਸਿੱਧੀ ਮਸ਼ੀਨ ਤੇ ਲਾਓ ਤੇ ਟਰਾਲੀ ਭਰੋ ਆਪਦੀ।
ਤੇ ਬਾਕੀ ਯਾਰ ਜਿਹੜਾ ਆਹ ਮਾਲ ਲੱਗਿਆ ਲੇਜ਼ਰ ਕਟਿੰਗ ਨਾਲ ਲੱਗਿਆ ਵਾ ਸਾਰਾ, ਠੀਕ ਹੈ।
ਆਹ ਮਾਲ ਪੂਰਾ ਲੇਜ਼ਰ ਕਟਿੰਗ ਵਾਲਾ ਮਾਲ ਕੱਟ ਕੇ ਲਾਇਆ ਹੋਇਆ, ਡਿਜ਼ਾਈਨ ਬਣਾ ਬਣਾ ਕੇ ਸੋਹਣੇ।
ਆ ਪਿੱਛੇ ਵੀ ਜਿਵੇਂ ਕਰੀਏ ਯਾਰ ਪੂਰੇ।
ਆ ਪਿੱਛੇ ਵੀ ਲਿਖ ਕੱਟ ਕੇ ਲਾਏ ਹੋਇਆ ਡਿਜ਼ਾਈਨ ਵਧੀਆ।
ਬਾਕੀ ਯਾਰ ਜਿਵੇਂ ਪਚਾਸੀ ਰੁਪਏ ਰੇਟ ਦੱਸਦਾ ਯਾਰ, ਬਾਕੀ ਥੋੜੀ ਚੁਆਇਸ ਆ ਕਿਵੇਂ ਦੀ ਟਰਾਲੀ ਤਿਆਰ ਕਰਾਉਣੀ ਆ, ਠੀਕ ਹੈ।
ਜੇ ਜੀ ਮਰਜ਼ੀ ਸਾਈਜ਼ ਸਾਰੇ ਤਿਆਰ ਕਰਾ ਸਕਦੇ ਹੋ।
ਤੇ ਮਣੀ ਇੱਧਰਲੇ ਪਾਸੇ ਚੰਗਿਆੜੇ ਕੱਢੀ ਜਾਂਦੇ ਹੋ, ਮੈਨੂੰ ਇੱਧਰਲੇ ਪਾਸੇ ਦੱਸ ਹੁਣ। ਆਹ ਟਰਾਲੀ ਖੜੀ ਆ, ਇਹਦੇ ਹਿੱਸਾ ਲੱਗਿਆ ਚਾਰ ਇੰਚ ਹਿੱਸਾ, ਇਹ ਚਾਰ ਇੰਚ ਹਿੱਸਾ ਲੱਗ ਗਿਆ, ਬੇਦਾਗ ਟਾਇਰਾ ਤੇ ਅੱਠ ਨਟੀ ਹੱਬ ਆ ਗਈ।
ਇਹਦੇ ਹਿੱਸਾ ਕੰਪਲੀਟ ਆ ਤਿਆਰ। ਚਾਰ ਇੰਚੀ ਹਿੱਸਾ ਬਾਈ, ਚਾਰ ਇੰਚੀ। ਬੇਦਾਗ ਟਾਇਰ ਲੱਗੇ ਪਿਆ ਜਮਾ,
ਤੇ ਹਜੇ ਦਾ ਕੰਮ ਜਿਹਾ ਚੱਲੀ ਜਾਂਦਾ ਟਰਾਲੀ ਦਾ ਜੇ ਗੱਲ ਕਰੀਏ ਹਨਾ।
ਕੰਮ ਚੱਲੀ ਜਾਂਦਾ ਇਹਦੇ ਚ, ਪੇਂਟ ਵਗੈਰਾ ਰਹਿੰਦਾ।
ਪੇਂਟ ਵਗੈਰਾ ਰਹਿੰਦਾ ਟਰਾਲੀ ਦੇ, ਜਿਵੇਂ ਉਸ ਨੂੰ ਤੇ ਪੇਂਟ ਹੋਇਆ ਦਿਖਾਇਆ, ਇੱਧਰਲੇ ਪਾਸੇ ਤੇ ਮਾਰ ਕੈਮਰਾ ਦੇਖ, ਠੀਕ ਹੈ।
ਆਹ ਦੇਖੋ, ਕੋਈ ਪਟੀਨ ਨਹੀਂ ਭਰੀ, ਕੁਛ ਨਹੀਂ, ਲੇੜਾ ਲੂੜਾ ਚੱਕਰ।
ਕੋਈ ਪਟੀਨ ਨਹੀਂ ਹਲੇ ਤਾਂ, ਜਿਵੇਂ ਕਰੀਏ ਚੱਜ ਨਾਲ ਗ੍ਰਾਈਂਡਰ ਜਾਂ ਬਣੀ ਘੁੰਮਿਆ ਤਾਂ ਵੀ ਸਫਾਈ ਦੇਖੋ।
ਹਾਂ,
ਤੇ ਵੈਲਡ ਕਿਹੜਾ ਕਰਦੇ ਆਪਾਂ, ਮਿਗ ਵੈਲਡ ਵੱਜਦਾ ਇਹ, ਤਾਂ ਹੀ ਸਫਾਈ ਵਾਲੀ ਆਉਂਦੀ ਆ।
ਮਿਗ ਵੈਲਡ ਬਾਈ, ਮਿਗ ਵੈਲਡ।
ਤੇ ਇਹ ਟਰਾਲੀ ਵੀ ਪੂਰੀ ਹੈਵੀ ਤਿਆਰ ਹੋਈ ਵੀ ਆ, ਇਹਦੀਆਂ ਸਾਈਡਾਂ ਉਹੀ ਆ ਬਾਰਾਂ ਗੇਜ,
ਸਾਈਡਾਂ ਬਾਰਾਂ ਗੇਜ, ਫਰਸ਼ ਦਸ ਗੇਜ ਬਾਈ।
ਫਰਸ਼ ਦਸ ਗੇਜ ਆ।
ਹਾਂ,
ਤੇ ਬਾਕੀ ਇਹਦੇ ਜਿਹੜਾ ਫਰਸ਼ ਆ ਉਹ ਵੀ ਹੈਵੀ ਲੱਗਿਆ ਵਾ। ਜੇ ਤੁਸੀਂ ਯਾਰ ਜਿਵੇਂ ਟਾਟਾ ਦਾ ਫਰਸ਼ ਲਾਉਣੇ ਉਹ ਵੀ ਲੱਗ ਜੂ।
ਉਹ ਵੀ ਲੱਗ ਜੂ, ਟਾਟਾ ਦੀ ਲਿਪਾ ਵੀ ਲੱਗ ਜੂ, ਟਾਟਾ ਦਾ ਫਰਸ਼ ਵੀ ਲੱਗ ਜੂ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ।
ਇਹ ਤਾਂ ਕਿਹਾ ਮਿੱਤਰੋ ਵੀ ਕਹਿਣ ਨੂੰ ਟਾਟਾ ਦਾ ਨਹੀਂ ਲੱਗਦਾ।
ਹਾਂ,
ਹੁਣ ਤੇਰੇ ਮਗਰਲੇ ਪਾਸੇ ਟਰਾਲੀ ਖੜੀ ਆ, ਉਹਦੇ ਮੈਨੂੰ ਮੋਹਰਾਂ ਦਿਸੀ ਜਾਂਦੀਆਂ ਟਾਟਾ ਵਾਲੀਆਂ ਲੱਗੀਆਂ ਹੋਈਆਂ। ਵੀ ਕਿੱਦਾਂ ਹੁੰਦਾ ਬੰਦੇ ਨੇ ਕਹਿਤਾ ਤੇ ਰੰਗ ਮਾਰਤਾ, ਅੰਦਰ ਕੁਛ ਹੋਰ ਆ ਹਨਾ।
ਆਹ ਦੇਖੋ, ਟਾਟਾ ਦੀਆਂ ਮੋਹਰਾਂ ਲੱਗੀਆਂ ਹੋਈਆਂ ਬਾਈ, ਪੱਕੀਆਂ ਮੋਹਰਾਂ ਲੱਗੀਆਂ ਹੋਈਆਂ, ਸੀਰੀਅਲ ਨੰਬਰ ਸਾਰਾ ਕੁਝ ਲੱਗਿਆ ਪਿਆ, ਕੱਲੀ ਕੱਲੀ ਦੇ ਮੋਹਰ ਲੱਗੀ ਵੀ ਆ।
ਠੀਕ ਹੈ, ਆਹ ਪੱਕੀਆਂ ਮੋਹਰਾਂ ਲੱਗੀਆਂ ਹੋਈਆਂ, ਠੀਕ ਹੈ।
ਦੇਖੋ, ਆਹ ਦੇਖੋ।
ਤੇ ਇਹ ਟਰਾਲੀ ਦਾ ਉਹਨਾਂ ਨਾਲੋਂ ਫਰਕ ਆ ਹਨਾ, ਜਿਵੇਂ ਆ ਸਰੀਏ ਆ ਗਏ ਸਾਈਡ ਦੇ ਉੱਤੇ, ਵੱਧ ਮਜ਼ਬੂਤੀ ਆ ਗਈ, ਠੀਕ ਹੈ।
ਹਾਂ ਬਾਈ, ਇਹ ਚ ਸਰੀਏ ਦੋ ਦੋ ਵਿਚਾਲੇ ਸਰੀਏ ਆ ਗਏ, ਟਾਟਾ ਦੀਆਂ ਲਿਪਾਂ, ਟਾਟਾ ਦਾ ਫਰਸ਼ ਹੈ ਇਹਦੇ।
ਟਾਟਾ ਦਾ ਫਰਸ਼ ਆ ਤੇ ਸਵਾ ਦੋ ਫੁੱਟ ਆ ਗਈ ਬਾੜ ਤੇ ਤਿੰਨ ਫੁੱਟ ਦਾ ਆ ਗਿਆ ਬੈੱਡ।
ਹਾਂ
ਤੇ ਥੱਲੇ ਵੀ ਇਧਰਲੇ ਪਾਸੇ ਕੈਮਰਾ ਮਾਰ, ਜਿਵੇਂ ਕਿ ਇਹ ਤੁਹਾਨੂੰ ਟਰਾਲੀ ਮਿੱਤਰੋ ਬਣੀ ਵੀ ਦਿਖਾਈ ਨਾ, ਹਜੇ ਤਾਂ ਕੰਮ ਚੱਲਣਾ, ਹਜੇ ਹਿੱਸਾ ਹੁੱਸਾ ਲੱਗਣਾ ਟਰਾਲੀ ਦੇ। ਤੇ ਡਾਲਾ ਵਗੈਰਾ ਇਹਦੇ ਉਵੇਂ ਸਿਸਟਮ ਲੱਗਿਆ ਵਾ ਹਨਾ, ਦੋ ਪਾਸੇ ਨੂੰ ਡਾਲਾ ਖੁੱਲਦਾ, ਜਿਵੇਂ ਕਈ ਵਾਰੀ ਬੰਦੇ ਨੇ ਯਾਰ ਦਿੱਕਤ ਨਾ ਆਵੇ, ਜਗ੍ਹਾ ਘੱਟ ਹੁੰਦੀ ਆ ਖੋਲਣ ਕਾਰਨ, ਜਿਵੇਂ ਇੱਕ ਸਾਈਡ ਆ ਦੋ ਪਾਸੇ ਨੂੰ ਖੋਲਦਾ, ਇਹਦਾ ਹੱਲ ਵੀ ਹੈਗਾ।
ਹਾਂਜੀ, ਡਾਲਾ ਡੂਲਾ ਨਾ। ਹਾਂ
ਤੇ ਹਿੱਸਾ ਚਾਰ ਇੰਚੀ ਲੱਗੂ ਇਹਦੇ ਵੀ ਬਣੀ, ਠੀਕ ਹੈ,
ਬਾਈ, ਚਾਰ ਇੰਚੀ ਹਿੱਸਾ ਲੱਗੂਗਾ, ਪੰਪ ਲੱਗੂਗਾ ਪੰਦਰਾਂ ਟਨ ਵਾਲਾ, ਦੋ ਸਾਲ ਦੀ ਗਾਰੰਟੀ ਵਾਲਾ, ਤੇ ਬੇਦਾਗ ਟਾਇਰ ਲੱਗੇ।
ਠੀਕ ਹੈ,
ਇਹਦਾ ਵਜਨ ਆ ਸਤਾਰਾਂ ਕੁਇੰਟਲ। ਕੰਡੇ ਚੜਾ ਕੇ ਦੇ ਦਾਂਗੇ ਪਚਾਸੀ ਰੁਪਏ ਕਿਲੋ ਨੂੰ ਤੋਲ ਕੇ।
ਠੀਕ ਹੈ। ਕੰਡੇ ਤੇ ਚੜਾ ਕੇ ਪਚਾਸੀ ਰੁਪਏ ਕਿਲੋ ਦੇ ਹਿਸਾਬ ਨਾਲ ਲੈ ਜਿਓ।
ਹਾਂ, ਪਚਾਸੀ ਰੁਪਏ ਕਿਲੋ, ਰੰਗ ਰੁੰਗ ਕਰਕੇ ਕੰਪਲੀਟ ਜਮਾ ਤਿਆਰ।
ਤੇ ਜਿਹੜਾ ਆਪਾਂ ਇਹਦੇ ਜੈਕ ਲਾਉਣੇ ਆ ਉਹਦੀ,
ਜੈਕ ਦੀ ਦੋ ਸਾਲ ਦੀ ਗਾਰੰਟੀ ਆ ਬਾਈ ਪੰਦਰਾਂ ਟਨ ਦੀ, ਹਿੱਸੇ ਦੀ ਦਸ ਸਾਲ ਦੀ ਗਾਰੰਟੀ ਆ।
ਠੀਕ ਹੈ, ਤੇ ਹਿੱਸੇ ਦੀ ਜੈਕ ਦੀ ਦੋ ਸਾਲ ਦੀ ਗਾਰੰਟੀ ਹੈ, ਹਿੱਸੇ ਦੀ ਦਸ ਸਾਲ ਦੀ ਗਾਰੰਟੀ ਹੈ।
ਹਾਂ,
ਤੇ ਟਰਾਲੀ ਜਿਹਨੂੰ ਪਤਾ ਹੀ ਹੈ ਵੀ ਲੋਹਾ ਲੱਗਿਆ ਹੈਵੀ ਹੋਈ ਆ, ਤੇ ਕਾਹ ਬਣੀ ਜਾਂਦੀ ਹੈ ਟਰਾਲੀ ਹਨਾ।
ਇੱਕ ਆਹ ਤਿਆਰ ਹੋਈ ਜਾਂਦੇ ਬਾਈ ਟਰਾਲੀਆਂ।
ਇਸ ਨੂੰ ਉਵੇਂ ਦਿਖਾਈ ਜਾਂਦਾ ਜਿਵੇਂ ਕਿ ਉਹਦੇ ਹਿੱਸਾ ਨਹੀਂ ਸੀ ਲੱਗਿਆ, ਉਹਦੇ ਟਾਇਰ ਜੇ ਲੱਗੇ ਵੇ ਆ, ਇਹ ਹਜੇ ਬੈੱਡ ਬੁੱਢੇ ਤੇ ਲੱਗਣਾ, ਠੀਕ ਹੈ, ਠੀਕ ਹੈ।
ਹਾਂ, ਇਹ ਟਰਾਲੀਆਂ ਸਾਰੀਆਂ ਵਿਕੀਆਂ ਪਈਆਂ, ਤਿਆਰ ਹੋਈਆਂ ਜਾਣੀਆਂ ਕੱਲ੍ਹ ਨੂੰ ਤਿਆਰ ਹੋ ਕੇ ਸਾਰੀਆਂ।
ਇਹ ਜਾਣੀ ਹੈ, ਤਿਆਰ ਹੋਈ ਜਾਂਦੀ ਹੈ ਹਜੇ। ਇਧਰਲੇ ਪਾਸੇ ਚਿੰਗਾੜੇ ਕੱਢੀ ਜਾਂਦਾ ਚੋਬਰ, ਤੇ ਐਂਗਲਾਂ ਉਂਗਲਾਂ ਇਹਦੇ ਦੂਜੀ ਲੱਗੀ ਵੀ ਐਂਗਲ ਇਹਦੇ ਹਨਾ, ਠੀਕ ਹੈ, ਇਹਦੇ ਐਂਗਲ ਲੱਗੀ ਪਿਆ।
ਹਾਂ, ਇਹਦੇ ਐਂਗਲ ਲੱਗੀ ਵੀ ਆ ਬਾਈ, ਦੋਨੇ ਪਾਸੇ ਵਾਲੇ ਐਂਗਲ।
ਬਾਕੀ ਆ ਯਾਰ I S I ਦਾ ਜਿਹੜਾ ਲੋਹਾ ਨਾ ਸਾਰਾ,
I S I ਦਾ ਮਾਲ ਆ ਸਾਰਾ, ਮਾਲ I S I ਲੱਗਿਆ ਪਿਆ।
ਜਿਵੇਂ ਕਹਿੰਦੇ ਕੁਆਲਿਟੀ ਦਾ ਮਟੀਰੀਅਲ ਲੱਗਿਆ ਵਾ ਜਿੰਨਾ ਲੱਗਿਆ ਵਾ ਟਰਾਲੀ ਦੇ।
ਹਾਂ ਹਾਂ,
ਟਰਾਲੀ ਪੂਰੀ ਹੈਵੀ ਆ। ਇਹ ਟਰਾਲੀ ਦਾ ਫਿਰ ਬਣ ਕੇ ਹੁਣ ਅੰਦਾਜ਼ਾ ਵੀ ਕਿੰਨਾ ਕੁ ਵਜਨ ਹੋ ਜੂ, ਕਿਉਂ ਹਜੇ ਤਾਂ ਇਹ ਬਣੀ ਜਾਂਦਾ, ਠੀਕ ਹੈ, ਚੌਦਾਂ ਕੁਇੰਟਲ
ਇਹਦਾ ਵਜਨ ਹੋ ਜੂ ਬਾਈ ਚੌਦਾਂ ਕੁਇੰਟਲ। ਹਾਂ, ਚੌਦਾਂ ਕੁਇੰਟਲ ਮਾਲ ਹੋ ਜੂਗਾ ਕੰਪਲੀਟ। ਇੱਕ ਲੱਖ ਬਾਰਾਂ ਹਜ਼ਾਰ ਰੁਪਏ ਦੀ ਦੇ ਦਾਂਗੇ, ਪਚਾਸੀ ਰੁਪਏ ਕਿਲੋ ਦੇ ਦਾਂਗੇ ਤੋਲ ਕੇ,
ਪਚਾਸੀ ਰੁਪਏ ਕਿਲੋ, ਇੱਕ ਲੱਖ ਬਾਰਾਂ ਹਜ਼ਾਰ ਦੀ, ਠੀਕ ਹੈ, ਟਾਇਰ ਤੇ ਬੈੱਡ ਸਮੇਤ।
ਜਮਾ ਕੰਪਲੀਟ।
ਇਹ ਤਾਂ ਯਾਰ ਮੇਲਾ ਲੁੱਟਣ ਵਾਲਾ ਕੰਮ ਹੀ ਆ।
ਹਾਂ
ਤੇ ਇਧਰਲੇ ਪਾਸੇ ਬੈੱਡ ਜਿਹਾ ਵੀ ਬਣਾਇਆ ਪਿਆ, ਉਹਦੇ ਹਜੇ ਚਾਦਰ ਲੱਗਣੀ ਆ, ਠੀਕ ਹੈ।
ਹਾਂ, ਉਹ ਇੱਕ ਟਰਾਲੀ ਸਾਹਮਣੇ ਤਿਆਰ ਹੋਈ ਖੜੀ ਆ ਆਪਣੇ ਰੰਗ ਵਾਲੀ ਜਮਾ ਬਿਲਕੁਲ।
ਹੁਣ ਤਿਆਰ ਹੋਈ ਕੋਲ ਆ ਜਾ।
ਹਾਂ,
ਤੇ ਇਹ ਟਰਾਲੀ ਮਿੱਤਰੋ ਹੋਈ ਵੀ ਆ ਤਿਆਰ, ਤੇ ਜਿਹੜੀ ਤੁਹਾਨੂੰ ਐਂਗਲ ਵਾਲੀ ਆਹ ਟਰਾਲੀ ਦਿਖਾਈ ਆ, ਇਹ ਟਰਾਲੀ ਇਹੋ ਜਿਹੀ ਬਣ ਜੂ।
ਹਾਂ, ਇਹ ਜੀ ਬਣ ਜੂ। ਇਹ ਸਿੰਪਲ ਗੱਟਾ ਬਾਈ ਟਰਾਲੀ ਅੱਜ ਕੱਲ੍ਹ ਤੂੜੀ ਤੇ ਚੱਲ ਰਹੀ ਆ ਹੁਣ, ਜਿਹੜੀ ਜਿਮੀ ਜ਼ਿਮੀਦਾਰ ਭਰਾਵਾਂ ਨੂੰ ਲੋੜ ਹੈ ਇਹਨਾਂ ਟਰਾਲੀਆਂ ਦੀ ਹੁਣ।
ਠੀਕ ਹੈ, ਠੀਕ ਹੈ, ਠੀਕ ਹੈ। ਸਿੰਪਲ ਗਾਟੇ ਦੇ ਵਿੱਚ ਆ ਗਈ।
ਹਾਂ,
ਬਾਕੀ ਆ ਸਰੀਏ ਦੋ ਇਧਰਲੇ ਪਾਸੇ ਲੱਗੇ ਵੇ ਆ।
ਦੋ ਦੋ ਸਰੀਏ ਵਿਚਾਲੇ ਪਾਏ ਵੇ, ਤਿੰਨ ਭੰਤਾ ਰੰਗ ਹੋਇਆ ਪਿਆ ਤੇ ਪੂਰੀ ਆਹ ਇੱਕ ਨੰਬਰ ਜਾਲੀ ਜੂਲੀ ਲਾ ਕੇ ਤਿਆਰ ਕੀਤੀ ਹੋਈ ਡਿਜ਼ਾਈਨ ਪਾ ਪਾ ਕੇ।
ਤੇ ਯਾਰ ਆਹ ਚੀਜ਼ ਹੀ ਬੜੀ ਸੋਹਣੀ ਲਈ ਬੈਠਾ ਤੇ। ਠੀਕ ਹੈ, ਡਿਜ਼ਾਈਨ ਪਿਆ ਵਾ ਤੇ ਜਾਲੀ ਜੂਲੀ ਪੂਰੀ ਸੋਹਣੀ ਕਰਕੇ ਲਾਈ ਵੀ ਆ ਵੀਰ ਨੇ।
ਹਾਂ
ਤੇ ਬੈੱਡ ਆ ਜਿਹੜਾ ਤਿੰਨ ਫੁੱਟ ਬੈੱਡ ਆ ਇਹਦਾ ਵੀ।
ਬੇਟੇ, ਤਿੰਨ ਫੁੱਟਾ ਬਾਈ, ਬਾੜ ਇਹਦੀ ਸਵਾ ਦੋ ਫੁੱਟੀ ਆ, ਟੋਪੀ ਲਾ ਕੇ ਦੇ ਦਾਂਗੇ ਅਗਲੇ ਨੂੰ ਦਸ ਹਜ਼ਾਰ ਰੁਪਏ ਚ।
ਠੀਕ ਹੈ, ਠੀਕ ਹੈ। ਇਹ ਤਾਂ ਮਣੀ ਜਿਵੇਂ ਕਹਿ ਦਈਏ ਸਾਡੇ ਸਹਿਣੇ ਕਹਿੰਦੇ ਹੁੰਦੇ ਸੀ ਟਰਾਲੀਆਂ ਪੁਰਾਣੀਆਂ ਜਾਂ ਬਣਦੀਆਂ ਸੀ, ਉਹ ਸੇਫ 'ਚ ਤਿਆਰ ਕਰਤੀ ਹੈਵੀ ਟਰਾਲੀ ਪੂਰੀ ਸੋਹਣੀ।
ਜਾਣ ਸਾਡੇ ਦੀ ਟਰਾਲੀ ਤਿਆਰ ਆ। ਹਾਂ, ਹੈਵੀ ਪੂਰੀ ਫੁੱਲ ਬਾਈ, ਪੂਰੀ ਫੁੱਲ ਹੈਵੀ।
ਠੀਕ ਹੈ, ਹੈਵੀ ਟਰਾਲੀ ਆ।
ਹਾਂ,
ਤੇ ਬਾਕੀ ਇਹਦਾ ਜਰਾ ਡਾਲਾ ਹੀ ਬੜਾ ਸੋਹਣਾ ਲੱਗਦਾ।
ਇਹਦੇ ਗਰਾਰੀ ਸਿਸਟਮ ਕਰਤਾ ਬਾਈ, ਠੀਕ ਹੈ ਨਾ?
ਠੀਕ ਹੈ, ਇਹਦਾ ਲੋਕ ਦੂਜਾ ਲਾਤਾ।
ਹਾਂ, ਦੂਜਾ ਲੋਕ ਲਾਤਾ ਬਾਈ, ਖੋਲਣਾ ਕੋਈ ਦਿੱਕਤ ਨਾ ਪਵੇ, ਜਵਾਕ ਵੀ ਖੋਲ ਸਕਦਾ ਇਹਨੂੰ।
ਠੀਕ ਹੈ, ਠੀਕ ਹੈ।
ਆ ਦੇਖੋ, ਹਾਂ, ਆ ਦੇ ਆ ਦੇਖੋ ਬੱਚੋ, ਰੰਗ ਰੁੰਗ ਹੈ ਪੂਰਾ ਕੰਪਲੀਟ ਕੀਤਾ ਹੋਇਆ ਪੂਰਾ ਇੱਕ ਨੰਬਰ।
ਚੱਕ ਖੁੱਲ ਗਈ, ਇਧਰੋਂ ਆਹ ਲੋਕ ਹੋ ਗਏ। ਠੀਕ ਹੈ, ਠੀਕ ਹੈ।
ਹਾਂ, ਆ ਦੇਖੋ, ਇੱਕ ਨੰਬਰ ਲਾ ਰੰਗ ਰੁੰਗ ਕਰਕੇ ਤਿਆਰ ਕਰਕੇ ਖੜਾਈ ਆ।
ਰੰਗ ਕਰਕੇ ਜਮਾ ਤਿਆਰ ਆ ਟਰਾਲੀ।
ਹਾਂ ਹਾਂ,
ਤੇ ਯਾਰ ਡਾਲੇ ਦੇ ਵਿੱਚ ਜਿਹੜਾ ਆਹ ਲੌਕ ਸਿਸਟਮ ਆ ਨਾ, ਉਰੇ ਨੂੰ ਲਿਆ ਮਾੜਾ ਜਿਹਾ ਮਣੀ, ਇਧਰ ਕੈਮਰਾ ਮਾਰ ਲੌਕ ਜੇ ਤੇ। ਜਿਵੇਂ ਪਹਿਲਾਂ ਬੁੜੀਆਂ ਨਮਾਰੀਆਂ ਜਾਂ ਖੋਲਦੀਆਂ ਹੁੰਦੇ ਸੀ, ਉਹ ਸਿਸਟਮ ਲਾਇਆ ਪਿਆ।
ਆ ਦੇਖੋ, ਆ ਦੇਖੋ, ਆ ਦੇਖੋ, ਆ ਦੇਖੋ
ਇਧਰਲੇ ਪਾਸੇ ਦਾ ਲੌਕ ਦੂਜਾ ਲਾਤਾ ਹੈਂਡਲ ਜਾ, ਉਹ ਵੀ ਐਂ ਹੁੰਦਾ ਰਾੜ ਜੀ ਪੈਂਦੇ ਹੁੰਦੇ ਆ ਅਲਮਾਰੀਆਂ ਜਿਹੀਆਂ 'ਚ।
ਹੈਂਡਲ।
ਤੇ ਰੈਲਾ ਬੜਾ ਯਾਰ ਇਹ ਤਾਂ।
ਹਾਂਜੀ ਹਾਂ,
ਲੈ ਇਹਦਾ ਜਿਵੇਂ ਕਰੀਏ ਕੱਲੀ ਉਂਗਲ ਨਾਲ ਦੱਬੀ ਫਿਰੋ, ਇਹ ਨਹੀਂ ਹੈਗਾ ਵੀ ਭਰ ਗਈ। ਤੇ ਡਬਲ ਲੌਕ ਆ। ਚੱਕੋ ਮਿੱਤਰੋ, ਦੋ ਲੌਕ ਲਾਤੇ।
ਇੱਕ ਆਹ ਟਰਾਲੀ ਨਵੀਂ ਹੋਰ ਤਿਆਰ ਕਰਤੀ ਆਟੋਮੈਟਿਕ ਲੋਕ ਵਾਲੀ, ਠੀਕ ਹੈ ਨਾ?
ਠੀਕ ਹੈ, ਤੇ ਇਹ ਆਟੋਮੈਟਿਕ ਕਿਵੇਂ? ਠੀਕ ਹੈ,
ਇਹ ਆਟੋਮੈਟਿਕ ਲੱਗ ਜੂ ਬਾਈ। ਦੇਖੋ, ਇਹਦੇ ਵੀ ਗਰਾਰੀ ਸਿਸਟਮ ਲੱਗਿਆ ਊਂ ਤਾਂ, ਠੀਕ ਹੈ ਨਾ?
ਠੀਕ ਹੈ,
ਜੋ ਡਾਲਾ ਆਪਾਂ ਨਾਲ ਖੋਲ੍ਹਣ ਦੀ ਲੋੜ ਨਹੀਂ, ਕੁਝ ਕਰਨ ਦੀ ਲੋੜ ਨਹੀਂ, ਨਾਲ ਦੀ ਨਾਲ ਜਾ ਕੇ ਸਿੱਧਾ ਆਟੋਮੈਟਿਕ।
ਠੀਕ ਹੈ, ਠੀਕ ਹੈ।
ਆ ਆ ਦੇ ਬਸ ਪੈਰ ਨੱਪਣਾ, ਪੈਰ ਨਾਲ ਲੋਕ ਲੱਗਣਾ।
ਇਹਦਾ ਇੱਥੇ ਲੱਗ ਗਿਆ, ਕਿਆ ਬਾਤ ਹੈ। ਠੀਕ ਹੈ, ਆਹ ਲੌਕ ਲੱਗ ਗਿਆ।
ਹਾਂ ਹਾਂ,
ਜੇ ਇਧਰੋਂ ਡਾਲਾ ਇਹਦਾ ਯਾਰ ਜਮੀ ਨਹੀਂ ਹਿਲਦਾ, ਮਜ਼ਬੂਤੀ ਪੂਰੀ ਹੋ ਗਈ।
ਪੂਰੀ ਮਜ਼ਬੂਤੀ ਕਰਤੀ ਬਾਈ।
ਜੇ ਕਈ ਵਾਰੀ ਜਿਵੇਂ ਬੰਦਾ ਆਪਾਂ ਦੇਖਦੇ ਆ ਖੋਲ ਕੇ ਭੁੱਲ ਗਿਆ ਤਾਂ ਵੀ ਸੰਸਾ ਨਹੀਂ ਵੀ ਕਿਸੇ ਪਾਸੇ ਡਾਲਾ ਜਾਊ।
ਹਾਂ ਬਾਈ, ਉਦੋਂ ਫਿਰ ਦਿੱਕਤ ਆ ਜਾਂਦੀ ਆ, ਉਹ ਕੰਮ ਵੀ ਚੱਕਤਾ ਹੁਣ।
ਤੇ ਇੱਕ ਚੀਜ਼ ਹੋਰ ਸੀ, ਜਿਵੇਂ ਬੰਦੇ ਨੇ ਜੈਕ ਲਾਤਾ, ਲੈਫਟ ਚੱਕ ਲਈ, ਡਾਲਾ ਵਿੰਗਾ ਬੁੰਗਾ ਹੋ ਜਾਂਦਾ ਸੀ। ਇਹ ਜਦੋਂ ਸਾਈਡ ਤੇ ਲੱਗ ਗਿਆ ਨੇ, ਹਿੱਲਣੀ ਨਹੀਂ।
ਹਾਂ, ਉਹ ਵੀ ਕੰਮ ਮੁੱਕ। ਹਾਂ, ਬਸ ਸਾਈਡ ਤੇ ਲੱਗ ਜੂਗਾ ਨਾ।
ਆਹ ਦੇਖੋ, ਤੇ ਜਦੋਂ ਇੱਧਰੋਂ ਤੁਸੀਂ ਲਾਉਣਾ, ਇਹਨੂੰ ਦੱਬਣਾ, ਚੱਕੋ।
ਹਾਂ, ਦੱਬਣਾ, ਖੁੱਲ ਗਿਆ।
ਤੇ ਜੇ ਦੁਬਾਰੇ ਇੱਧਰ ਲਾਉਣਾ, ਆਹ ਲਾਤਾ ਲੌਕ, ਇਹਨੂੰ ਦੱਬੋ।
ਹਾਂ
ਤਾਂ ਕਲੱਚ ਲਾਇਆ ਪਿਆ ਗੱਡੀ ਵਾਂਗੂ ਭੈਣਾ ਸਿੱਧਾ। ਇਧਰੋਂ ਦੱਬਿਆ, ਲੌਕ ਲੱਗ ਗਿਆ, ਦੁਬਾਰੇ ਦੱਬਤਾ, ਲੌਕ ਖੁੱਲ ਗਿਆ।
ਹਾਂ ਬਾਈ,
ਤੇ ਇਹ ਵੀ ਜਿਵੇਂ ਕਹਦੀਏ ਹੈਵੀ ਬਣੀ ਵੀ ਆ ਪੂਰੀ ਟਰਾਲੀ।
ਇਹ ਵੀ ਇੱਕ ਨੰਬਰ ਟਰਾਲੀ ਹੈਵੀ ਬਣੀ ਵੀ ਆ ਬਾਈ।
ਤੇ ਇਹ ਚੀਜ਼ ਯਾਰ ਤੁਹਾਡੀ ਸਿਫਤ ਆ, ਡਾਲਾ ਤੁਸੀਂ ਬਹੁਤ ਰੀਝ ਨਾਲ ਤਿਆਰ ਕਰਦੇ ਹੋ ਮਣੀ।
ਹਾਂ,
ਡਾਲੇ ਦੇ ਉੱਤੇ ਆਹ ਦੇਖੋ ਮਿੱਤਰੋ, ਇਧਰਲੇ ਪਾਸੇ ਚੈਨਰ ਲੱਗੇ ਵੇ।
ਆ ਲੇੜਾ ਲੂੜਾ ਹੈ ਪੂਰੇ ਇੱਕ ਨੰਬਰ।
ਜਿਵੇਂ ਕਈ ਵਾਰੀ ਯਾਰ
ਦੇਖੋ, ਆ ਦੇਖੋ, ਫੁੱਲ ਲੇੜਾ ਲੂੜਾ ਲਾ ਕੇ ਤਿਆਰ ਕੀਤਾ ਹੋਇਆ ਡਾਲਾ ਬਾਈ।
ਇਹਦੇ ਵਿੱਚ ਕੀ ਚੱਕਰ ਆ ਮਣੀ, ਜਿਵੇਂ ਕਈ ਵਾਰੀ ਬੰਦੇ ਨੇ ਭਰ ਲਈ, ਕਿਤੇ ਖੁੱਭ ਗਈ, ਬੰਦਾ ਲੱਗ ਜਾਂਦਾ ਕਿ ਧੱਕਾ ਲਾਉਣ ਪਿੱਛੋਂ ਟਰੈਕਟਰ ਨਾਲ ਜਾਂ ਕਿਸੇ ਹੋਰ ਸੰਦ ਨਾਲ, ਉੱਥੇ ਵਿੰਗਾ ਹੋ ਜਾਂਦਾ ਡਾਲਾ।
ਸਮਝ ਗਏ ਜੀ, ਸਮਝ ਗਏ।
ਜਿਵੇਂ ਆਹ ਹੈਵੀ ਸਪੋਰਟਾਂ ਨੇ, ਉਹ ਸ਼ਿਕਾਇਤ ਨਹੀਂ ਹੈਗੀ ਜਮੀ।
ਉਹ ਉਹ ਸ਼ਿਕਾਇਤ ਨਹੀਂ ਆਉਂਦੀ, ਉਹ ਸ਼ਿਕਾਇਤ ਕੋਈ ਨਹੀਂ ਹੈਗੀ।
ਉਹ ਚੀਜ਼ ਵੀ ਜਿਵੇਂ ਕਹੀਏ।
ਡਬਲ ਲੋਕ ਲਾਏ ਪਿਆ ਦੇਖੋ, ਡਬਲ ਪੱਤੀਆਂ ਇੱਧਰ ਲਾ ਕੇ, ਦੋ ਬਰਾਬਰ ਪੱਤੀਆਂ ਪੱਤੀਆਂ ਲਾ ਕੇ ਵਧੀਆ ਤਿਆਰ।
ਠੀਕ ਹੈ, ਡਬਲ ਲੌਕ ਆ।
ਤੇ ਆ ਉਹੀ ਡਾਲਾ ਲੌਕ ਆ ਗਿਆ, ਚਾਰ ਇੰਚੀ ਹਿੱਸੇ ਲੱਗ ਜਾਣਗੇ।
ਹਾਂ,
ਰੇਟ ਤੁਹਾਨੂੰ ਦੱਸਤਾ ਮਿੱਤਰੋ, ਇੱਕ ਟਾਈਮ ਦੇ ਉੱਤੇ ਇਹ ਵੀਰ ਕੋਲ ਦਸ ਤੋਂ ਬਾਰਾਂ ਟਰਾਲੀਆਂ ਹੁੰਦੀਆਂ ਹੀ ਆ ਹਰ ਵੇਲੇ, ਜਦੋਂ ਮਰਜ਼ੀ ਲਾਹਾ ਲੈ ਜਿਓ। ਤੇ ਬਣੀ ਲੋਕੇਸ਼ਨ ਤੇ ਆਪਣਾ ਫੋਨ ਨੰਬਰ ਦੱਸੀ ਕਿੰਨਾ?
ਨੰਬਰ ਆਪਣਾ ਮੋਬਾਈਲ ਨੰਬਰ ਨੱਬੇ ਪੰਜ ਸੌ ਚੌਂਹਠ ਛਿਆਹਠ ਦੋ ਸੌ ਤਿੰਨ।
ਹਾਂਜੀ,
ਇੱਕ ਨੰਬਰ ਆਪਣਾ ਉਨਾਸੀ ਸੱਤ ਸੌ ਪੈਂਤੀ ਜ਼ੀਰੋ ਸੰਤਾਲੀ ਉਨਾਨਵੇਂ ਨੰਬਰ।
ਠੀਕ ਹੈ,
ਮੌੜ ਮੰਡੀ ਆਪਣਾ ਤਲਵੰਡੀ ਰੋਡ ਪੁਲ ਚੜ੍ਹਨ ਤੋਂ ਪਹਿਲਾਂ ਦੁਕਾਨ ਆਪਣੀ, ਸਾਹਮਣੇ ਬਜਾਜ ਫੈਸ਼ਨ ਦੀ ਦੁਕਾਨ ਆ ਕੱਪੜੇ ਦੀ, ਉਹਦੇ ਸਾਹਮਣੇ ਦੁਕਾਨ ਆਪਣੀ, ਕਦੋਂ ਮਰਜ਼ੀ ਆਓ।
ਪਹਿਲਾਂ ਦੁਕਾਨ। ਤੇ ਬਾਕੀ ਨੰਬਰ ਉੱਤੇ ਸਕਰੀਨ ਤੇ ਲਾਤਾ ਮਿੱਤਰੋ, ਚੱਕ ਕੇ ਲਾ ਲਿਓ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਸੋ ਸਮਾਂ ਦੇਣ ਲਈ ਬਈ ਬਣੀ ਬਹੁਤ ਬਹੁਤ ਧੰਨਵਾਦ ਬਾਈ।
ਬਹੁਤ ਬਹੁਤ ਧੰਨਵਾਦ।